ਸਾਰਾਗੜ੍ਹੀ ਸਿੱਖ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਰਕ ਬਣਾਇਆ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਅਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਿਆ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵੱਧ ਗਈ ਅਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਜਾ ਰਿਹਾ। ਫਿਰੋਜ਼ਪੁਰ ਵਿੱਚ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਸਮਾਰਕ ਜਿਹੜਾ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਸਰਕਾਰ ਵੱਲੋਂ ਬਣਾਇਆ ਜਾ ਰਿਹਾ, ਸ਼ਹੀਦਾਂ ਨੂੰ ਇਹ ਸਮਰਪਿਤ ਹੋਏਗਾ। ਵ- ਵਧੀਆ ਤਰੀਕੇ ਦੇ ਨਾਲ ਜਿਹੜਾ ਪਾਰਕ ਵੀ ਨਾਲ ਬਣਾਇਆ ਜਾਵੇਗਾ। ਵੀ ਕਹਿ ਸਕਦੇ ਹਾਂ ਵੀ ਕਰੀਬ ਤੇਤੀ ਫੁੱਟ ਉੱਚਾ ਜਿਹੜਾ ਇਹ ਵੀ ਇਹ ਸ਼ਹੀਦੀ ਯਾਦਗਾਰ ਜਿਹੜਾ ਇਹ ਬਣਾਇਆ ਜਾ ਰਿਹਾ, ਜੋ ਆਪਣੇ ਆਪ ਦੇ ਵਿੱਚ ਇਹ ਕਾਬਲੇ ਤਾਰੀਫ ਹੈ, ਜਿਹੜਾ ਵੀ ਸਰਕਾਰਾਂ ਵੱਲੋਂ ਇਹ ਜਿਹੜੇ ਕਦਮ ਉਠਾਏ ਗਏ। ਸਾਡੇ ਨਾਲ ਇੱਥੇ ਮੌਜੂਦ ਨੇ ਜਿਹੜੇ ਕੰਮ ਕਰਵਾ ਰਹੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਨਮਸਕਾਰ ਜੀ। ਭਾਜੀ, ਕੀ ਹੋ ਰਿਹਾ ਜੀ ਇਹ?
ਹਾਂਜੀ। ਇਹ ਸ਼ਹੀਦਾਂ ਦੀ ਯਾਦ 'ਚ ਬਣਦਾ ਪਿਆ ਆਪਣੇ ਪਾਰਕ, ਸਮਾਰਕ ਬਣਦਾ ਪਿਆ ਤੇ ਸਿਵਲ ਦਾ ਕੰਮ ਹੈਗਾ ਜੀ ਪੈਂਹਠ ਕੁ ਲੱਖ ਰੁਪਈਏ ਦਾ ਤੇ ਚਾਲੀ ਕੁ ਲੱਖ ਰੁਪਏ ਦਾ ਬਿਜਲੀ ਦਾ ਕੰਮ ਹੈ ਇਹਦੇ ਵਿੱਚ ਤੇ ਤੀਹ ਕੁ ਲੱਖ ਰੁਪਏ ਦੇ ਬੁੱਤ ਬਣਨੇ ਨੇ, ਉਹ ਲੱਗਣੇ ਨੇ ਤੇ ਪੰਦਰਾਂ ਕੁ ਲੱਖ ਰੁਪਈਏ ਦਾ ਪਾਰਕ ਦਾ ਕੰਮ ਹੈ ਇਹਦੇ 'ਚ। ਵੱਖਰੇ ਵੱਖਰੇ ਕੰਮ ਨੇ ਮਤਲਬ ਕਿ ਮਹਿਕਮਿਆਂ ਕੋਲ ਤੇ ਇਹ ਉਹਦੀ ਯਾਦ ਬਹੁਤ ਅੱਛਾ ਪਾਰਕ ਬਣ ਰਿਹਾ, ਮਤਲਬ ਕਿ ਦੇਖਣ ਯੋਗ ਹੋਗਾ। ਬਾਹਰੋਂ ਬਾਹਰ ਲੋਕ ਜਿਹੜੇ ਆਉਂਦੇ ਨੇ, ਉਹਨਾਂ ਸੇ ਵੇਖਣ ਸੇ ਬਹੁਤ ਵਧੀਆ ਚੀਜ਼ ਬਣ ਰਹੀ ਹੈ ਮਤਲਬ ਕਿ।
ਇਹ ਸਿੱਖ ਸ਼- ਸ਼ਹੀਦਾਂ ਦੀ ਜਿਹੜੀ ਯਾਦ ਵਿੱਚ ਇਹ ਬਣਾਇਆ ਜਾ ਰਿਹਾ ਭਾਜੀ?
ਹਾਂ, ਸਿੱਕੇ ਆ ਜੀ ਇੱਕੀ ਸ਼ਹੀਦਾਂ ਜੀ।
ਤੇ ਇੱਕੀ ਸ਼ਹੀਦ ਜਿਹੜੇ ਸ਼ਹੀਦ ਹੋਏ ਸੀਗੇ।
ਹਾਂਜੀ ਹਾਂਜੀ।
ਤੇ ਇਹ ਭਾਜੀ ਜਿਹੜੇ ਯਾਦ ਵਿੱਚ ਪਾਰਕ ਬਣਾਇਆ ਜਾ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ, ਕਿਸ ਤਰ੍ਹਾਂ ਦੀ ਲੁੱਕ ਹੋਏਗੀ ਜਿਹੜਾ ਤੁਹਾਨੂੰ ਮਤਲਬ?
ਹਾਂਜੀ। ਲੋਕ ਬਹੁਤ ਵਧੀਆ ਲੋਕ ਹੈਗੀ ਲਿਖਣ ਦਾ ਮਾਡਲ ਬਣਿਆ ਹੋਇਆ ਪਿਆ ਤੇ ਮਾਡਲ ਦਾ ਬਹੁਤ ਵਧੀਆ ਮਾਡਲ ਹੈ ਦੇਖਣ ਯੋਗ ਹੈ। ਇੱਥੇ ਲੋਕ ਬਾਹਰੋਂ ਆਉਂਦੇ ਨੇ ਦੇਖਣਗੇ ਆ ਕੇ, ਚੀਜ਼ ਬਹੁਤ ਅੱਛੀ ਬਣ ਰਹੀ ਹੈ।
ਸਰਕਾਰ ਦਾ ਵਧੀਆ ਉਪਰਾਲਾ ਜੀ।
ਵਧੀਆ ਪੁਰਾਣਾ, ਬਹੁਤ ਵਧੀਆ ਪੁਰਾਣਾ ਬਣਦਾ ਪਿਆ, ਬਹੁਤ ਪੁਰਾਣਾ ਪ੍ਰੋਜੈਕਟ ਚੱਲਦਾ ਪਿਆ ਮਤਲਬ ਕਿ ਤੇ ਪੈਸੇ ਹੁਣ ਜਿਹੜਾ ਹੈਗਾ ਆਪ ਸਰਕਾਰ ਨੇ ਦਿੱਤੇ ਨੇ ਤੇ ਪਹਿਲੇ ਫੰਡ ਸੀਗੇ ਇਹਨਾਂ ਕੋਲ ਥੋੜ੍ਹੇ ਘੱਟ ਸੀਗੇ ਤੇ ਬਾਅਦ 'ਚ ਪਿਛਲੇ ਸਾਲ ਆਏ ਸੀਗੇ ਆਉਣ ਸਾਰ ਤੋਂ ਉਹਨਾਂ ਨੂੰ ਦਿੱਕਤ ਹੈ।
ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜਾ ਕੰਮ ਚੱਲਦਾ ਦਿਖਾਈ ਜਾ ਰਿਹਾ। ਪੱਥਰ ਵੀ ਜਿਹੜੇ ਆ ਉਹ ਇੱਥੇ ਲਗਾਏ ਜਾ ਰਹੇ ਨੇ। ਕਾਫੀ ਵਧੀਆ ਲੁੱਕ ਦੇ ਮ- ਮਤਲਬ ਇਹ ਜਿਹੜਾ ਸਮਾਰਕ ਹੈ ਉਹ ਬ- ਬਣਾਇਆ ਜਾਵੇਗਾ ਤਾਂ ਜੋ ਤਾਜ਼ਾ ਰਹਿ ਸਕਣ ਉਹ ਸ਼ਹੀਦਾਂ ਦੀਆਂ ਯਾਦਾਂ, ਜਿਨ੍ਹਾਂ ਨੇ ਦੇਸ਼ ਵਾਸਤੇ ਜਿਹੜੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ। ਉਹ ਨੌਜਵਾਨਾਂ ਵਾਸਤੇ ਵੀ ਜਿਨ੍ਹਾਂ ਨੂੰ ਉਹ ਉਹਨਾਂ ਦੀ ਕੁਰਬਾਨੀਆਂ ਮ- ਮਤਲਬ ਕਿ ਕਹਿ ਸਕਦੇ ਆ ਵੀ ਤਾਜ਼ਾ ਅ, ਰੱਖਣ ਵਾਸਤੇ ਵੀ ਇੱਕ ਯੋ- ਯੋਗਦਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਨੌਜਵਾਨ ਆ ਉਹ ਸ਼ਹੀਦਾਂ ਦੀ ਮ, ਜਿਹੜੇ ਕਹਿ ਸਕਦੇ ਸ਼ਹਾਦਤਾਂ ਨੂੰ ਜਿਹੜੇ ਉਹ ਭੁੱਲਦੇ ਜਾ ਰਹੇ ਨੇ। ਇਸ ਕਰਕੇ ਉਹਨਾਂ ਦੀ ਸ਼ਹਾਦਤਾਂ ਨੂੰ ਜਿਹੜੀਆਂ ਤਾਜ਼ਾ ਰੱਖਣ ਵਾਸਤੇ ਇਹ ਜਿਹੜੇ ਕੰਮ ਕੀਤੇ ਜਾ ਰਹੇ। ਵਧੀਆ ਜਿਹੜਾ ਪੱਥਰ ਹੈ ਉਹ ਲਗਾਇਆ ਜਾ ਰਿਹਾ ਤੇ ਤੁਸੀਂ ਵੇਖ ਸਕਦੇ ਹੋ ਵੀ ਕਾਰੀਗਰ ਵੀ ਜਿਹੜੇ ਵਧੀਆ ਤੌਰ ਤੇ ਜਿਹੜੇ ਕੰਮ ਕਰਦੇ ਦਿਖਾਈ ਦੇ ਰਹੇ ਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਜਿਹੜਾ ਤੁਸੀਂ ਇਹ ਪੱਥਰ ਲਗਾ ਰਹੇ ਹੋ ਕਿਵੇਂ ਦਾ ਜੀ ਹੈ
ਇਹ ਬਹੁਤ ਵਧੀਆ ਪੱਥਰ ਹੈ ਜੀ, ਬਹੁਤ ਵਧੀਆ ਮਜ਼ਬੂਤ ਹੈ ਜੀ।
ਤੇ ਕਿਸ ਤਰ੍ਹਾਂ ਦੀ ਲੁੱਕ ਹੋਏਗੀ ਵੇਖਣ ਨੂੰ?
ਇਹ ਬਹੁਤ ਐਂਡ ਲੱਗੇਗਾ, ਵਧੀਆ ਹੋਏਗਾ ਜੀ। ਪਹਿਲੇ ਵੀ ਲੱਗਾ ਹੋਇਆ ਬਹੁਤ ਜਗ੍ਹਾ ਤੇ।
ਹੁਣ ਵਧੀਆ ਬਣੇਗਾ ਜੀ?
ਹਾਂਜੀ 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 ਵਧੀਆ ਬਣੇਗਾ ਬਿਲਕੁਲ।
ਤੁਸੀਂ ਦੇਖ ਸਕਦੇ ਹੋ ਜਿਹੜੇ ਕਾਰੀਗਰ ਇੱਥੇ ਕੰਮ ਕਰਦੇ ਪਏ, ਉਹਨਾਂ ਦਾ ਵੀ ਕਹਿਣਾ ਕਿ ਬਹੁਤ ਵਧੀਆ ਜਿਹੜੀ ਆ ਲੁੱਕ ਮਤਲਬ ਦੇਖਣ ਵਾਸਤੇ ਜਿਹੜੀ ਬਣਾਈ ਜਾਏਗੀ। ਕਹਿ ਸਕਦੇ ਆ ਵੀ ਸਰਕਾਰਾਂ ਵੱਲੋਂ ਹਮੇਸ਼ਾ ਹੀ ਸ਼ਹੀਦਾਂ ਨੂੰ ਜਿਹੜਾ ਯਾਦ ਕਰਨ ਵਾਸਤੇ ਜਿਹੜੇ ਸਮਾਰਕ ਬਣਾਏ ਜਾਂਦੇ ਆ, ਵੀ ਉਹ ਹੁਣ ਵੀ ਜਿਹੜੇ ਆ ਉਹ ਕੰਮ ਜਿਹੜੇ ਲੱਖਾਂ ਰੁਪਏ, ਕਰੋੜਾਂ ਰੁਪਏ ਲਾ ਕੇ ਜਿਹੜੇ ਕੰਮ ਚੱਲਦੇ ਦਿਖਾਈ ਦੇ ਰਹੇ ਆ, ਉਹ ਆਪਣੇ ਆਪ ਦੇ ਵਿੱਚ ਕਾਬਲੇ ਤਾਰੀਫ ਹੈ, ਕਿਉਂਕਿ ਸ਼ਹੀਦ ਜਿਹੜੇ ਹੁੰਦੇ ਆ ਉਹ ਦੇਸ਼ ਦੇ ਸ਼ਹੀਦ ਹੁੰਦੇ ਆ। ਉਹਨਾਂ ਦੇ ਜਿਹੜੇ ਯਾਦਾਂ ਜਿਹੜੀਆਂ ਹਮੇਸ਼ਾ ਤਾਜ਼ੀਆਂ ਰਹਿਣੀਆਂ ਚਾਹੀਦੀਆਂ, ਚਾਹੇ ਪੁਰਾਣੇ ਲੋਕ ਹੋਣ ਚਾਹੇ ਨੌਜਵਾਨ ਪੀੜ੍ਹੀ ਹੋਵੇ, ਉਹਨਾਂ ਵਾਸਤੇ ਵੀ ਇੱਕ ਤਾਜ਼ਾ ਜਿਹੜੀ ਹੈ ਇਹ ਰਹਿਣੀ ਚਾਹੀਦੀ ਹੈ ਉਹਨਾਂ ਦੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਆਖਿਰ ਕਿਸ ਵਾਸਤੇ ਜਿਹੜੇ ਆ ਵੀ ਇਹ ਜਵਾਨਾਂ ਨੇ ਜਿਹੜੀ ਆ ਉਹ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ ਤੇ ਆਪਣੀ ਜਿਹੜੀ ਸ਼ਹਾਦਤ ਜਿਹੜੀ ਆ ਉਹ ਪਾਈ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।